ਆਹ ਦੋਨਾਂ ਕਣਕਾਂ 'ਚ ਫਰਕ ਦੇਖੋ ਜੀ। ਆਹ ਸਾਡੀ ਆ ਜਿਹੜੀ ਸੁੱਕੇ ਦੀ ਬਿਜਾਈ ਆ, ਬਿਲਕੁਲ ਖੇਤ ਚੜ੍ਹਿਆ ਹੋਇਆ ਸੀ ਤੇ ਜਿਹੜਾ ਰੋਟਾਵੇਟਰ ਦਾ ਸੁਪਰ ਸੀਡਰ ਨਾਲ ਬੀਜੀ ਹੈ, ਅੱਗੇ ਹੈਰੋਂ ਦਾ ਪਾੜ ਲਾਇਆ ਸੀ। ਪਰਾਲੀ ਤਕਰੀਬਨ ਵਿੱਚੇ ਸੀ ਤੇ ਹੈਰੋਂ ਨਾਲ ਪਾੜ ਲਾ ਕੇ ਸੁੱਕੇ 'ਚ, ਬਿਲਕੁਲ ਸੁੱਕਾ ਖੇਤ ਸੀ। ਤੇ ਜਿਹੜਾ ਉਸ ਟਾਈਮ ਜਰਮੀਨੇਸ਼ਨ ਹੋਇਆ ਸੀ, ਉਹ ਸਿਰਫ 60-70% ਸੀ। ਤੇ ਆਹ ਖੇਤ ਆ ਦੇਖੋ ਸਾਡੇ ਗੁਆਂਢੀ ਦਾ, ਇਹਨੇ ਰੌਣੀ ਕਰਕੇ ਖੇਤ ਬੀਜਿਆ ਸੀ। ਫਰਕ ਦੇਖੋ, ਪਾਣੀ ਦਾ ਫਰਕ, ਮਤਲਬ ਗਿੱਲੇ 'ਚ ਜਦੋਂ ਜਰਮੀਨੇਸ਼ਨ ਹੋਈ ਇਹਦੀ 100% ਸੀ ਤੇ ਸਾਡੀ ਜਿਹੜੀ ਜਰਮੀਨੇਸ਼ਨ ਹੋਈ ਆ, ਉਹ ਪਹਿਲਾ ਪਾਣੀ ਦੇਣ ਤੋਂ ਬਾਅਦ ਨਾਲ ਦੀ ਨਾਲ ਖੇਤ ਸਾਫ਼ ਸੁੱਕਾ ਹੋ ਗਿਆ ਸੀ, ਖਾ ਲਿਆ ਸੀ ਪਾਣੀ। ਤੇ ਜਿਹੜੇ ਵਿੱਚ ਬੀਜ ਤਾਂ ਪੂਰਾ ਪਾਇਆ ਹੋਇਆ ਸੀ, ਜਿਹੜਾ ਬੀਜ ਰਹਿ ਗਿਆ ਸੀ ਉਹ ਉੱਗ ਪਿਆ। ਤੇ ਹੁਣ ਸਭ ਤੋਂ ਐਨ ਵਧੀਆ ਤਕੜੀ ਕਣਕ ਖੜੀ ਆ। ਤੇ ਆਹ ਜਿਹੜਾ 100% ਜਰਮੀਨੇਸ਼ਨ ਹੋਇਆ ਸੀ, ਆਹ ਦੇਖ ਲਓ ਤੁਹਾਡੇ ਸਾਹਮਣੇ ਆ। ਪਹਿਲੇ ਪਾਣੀ ਨਾਲ ਹੀ, ਅਸੀਂ ਪਾਣੀ ਇੱਕ ਦਿੱਤਾ ਸਿਰਫ, ਇਹਨਾਂ ਨੇ ਮੇਰੇ ਖਿਆਲ ਤੋਂ ਪਾਣੀ ਵੀ ਦੋ ਦੇ ਤੇ। ਤੇ ਆਹ ਦੇਖੋ ਦੂਰ ਤੱਕ ਦਿਹਾੜੀਆਂ ਵਿਹਾੜੀਆਂ ਜੀਆਂ ਸਾਰੀਆਂ, ਮਤਲਬ ਕਿ ਦਬੀ ਪਈ ਆ ਕਣਕ। ਸਿਰਫ ਫਰਕ ਕੀ ਆ, ਜਦੋਂ ਅਸੀਂ ਕਣਕ ਬੀਜੀ ਸਾਡਾ ਖੇਤ ਸੁੱਕਾ ਸੀ, ਸੁੱਕਾ ਮਤਲਬ ਵੀ ਜਿਹੜੀ ਬੱਤ ਸੀ ਉਹ ਚੜ੍ਹੀ ਹੋਈ ਸੀ। ਆਹ ਜਿਹੜੀ ਆ ਦੇਖੋ, ਆਹ ਪੂਰਾ ਗਿੱਲਾ ਖੇਤ, ਇਹ ਰੌਣੀ ਕਰਕੇ ਬੀਜਿਆ ਸੀ। ਜਰਮੀਨੇਸ਼ਨ 100% ਸੀ, ਸਾਡੀ 60 40 60% ਹੋਈ ਸੀ, 40% ਰਹਿ ਗਈ ਸੀ ਵੀ ਚਲੋ ਖੇਤ ਖਾਲੀ ਰਹਿ ਗਿਆ ਸੀ। ਜਦੋਂ ਪਾਣੀ ਦਿੱਤਾ, ਦੇਖੋ ਸਾਰਾ ਡਾਕਰ 'ਚ ਸਾਰੀ ਜੰਮਿਆ ਜੀ। ਤੇ ਆਹ ਦੇਖੋ, ਆਹ 100% ਜਿਹੜੀ ਜਰਮੀਨੇਸ਼ਨ ਸੀ ਹੈਗੀ। ਬਿਜਾਈ ਦੋਨੇ ਸੁਪਰ ਸੀਡਰ ਦੀ ਆ, ਇਹ ਵੀ ਸੁਪਰ ਸੀਡਰ ਦੀ ਆ ਤੇ ਇਹ ਵੀ। ਇਹਦੇ 'ਚ ਕੋਈ ਕੀੜਾ ਨਹੀਂ ਲੱਗਿਆ। ਤੇ ਡੇਢ ਥੈਲਾ ਜਿਹੜਾ ਯੂਰੀਏ ਦਾ, ਯੂਰੀਆ ਵੀ ਬਹੁਤ ਘੱਟ ਹੈ। ਤੇ ਆਹ ਦੇਖੋ ਫਰਕ ਗਿੱਲੇ ਤੇ ਸੁੱਕੇ ਦਾ, ਸਾਰੇ ਖੇਤ 'ਚ ਕੋਈ ਇੱਕ ਦਿਹਾੜੀ ਨਹੀਂ। ਉਹ ਦੇਖੋ, ਆਹ ਦੇਖੋ, ਸਾਰੇ 'ਚ ਐਂ ਹੀ ਆ। ਤੇ ਆਹ ਜਿਹੜੀ ਆ, ਆਹ ਸੁੱਕੇ ਦੀ ਬਿਜਾਈ ਆ, ਸਾਰਾ ਖੇਤ ਇੱਕ ਸਾਰ ਖੜਾ, ਕਿਤੇ ਵੀ ਕੋਈ ਵੀ ਦਿਹਾੜੀ ਆ ਜਿਹੜੀ ਉਹ ਦਬੀ ਨਹੀਂ ਤੇ ਨਾ ਹੀ ਕੋਈ ਸੁੱਕੀ ਆ। ਤੇ ਬੱਲ ਵੀ ਬਹੁਤ ਵੱਡੀ ਵੱਡੀ ਆ। ਆਹ ਦੇਖੋ ਬੱਲੀਆਂ ਵੱਡੀਆਂ ਨੇ ਸਾਰੀਆਂ। ਤੇ ਆਹ ਦੇਖੋ ਇੱਧਰ, ਇੱਧਰ ਕੁਝ ਹੋਰ ਹੀ ਬਣਿਆ ਪਿਆ। ਨਾਲੇ ਸਿਰਫ ਇੱਕ ਵੱਟ ਦਾ ਫਰਕ ਆ ਤੇ ਪਾਣੀ ਦਾ। ਅਸੀਂ ਪਾਣੀ ਆ ਜਿਹੜਾ ਫਸਲ ਨੂੰ ਬਹੁਤ ਘੱਟ ਦਿੰਦੇ ਆ। ਜੀਰੀ 'ਚ ਵੀ ਐਂ ਆ, ਜੀਰੀ 'ਚ ਵੀ ਬੱਤਾਂ ਸਰ ਤੇ ਕਣਕ ਨੂੰ ਵੀ। ਜਿਹੜਾ ਇਹ ਸਾਡਾ ਫਾਰਮੂਲਾ 3-4 ਸਾਲ ਤੋਂ ਬਹੁਤ ਕਾਮਯਾਬ ਹੈ ਵੀ ਸੁੱਕੇ 'ਚ ਕਣਕ ਬੀਜਣੀ। ਸੁੱਕੇ 'ਚ ਕਣਕ ਬੀਜੋ ਤੇ ਝਾੜ ਵੀ ਜਿਹੜਾ ਇਹਦਾ ਬਹੁਤ ਵਧੀਆ ਰਹਿੰਦਾ, ਕਿਉਂਕਿ ਐਟੋਮੈਟਿਕਲੀ ਆ ਦੇਖੋ ਬੱਲ ਨਾ ਜਿਹੜੀ ਵੱਡੀ ਆ, ਤੇ ਆਹ ਦੇਖੋ, ਆਹ ਦੇਖੋ ਛੋਟੀਆਂ ਨੇ ਸਾਰੀਆਂ। ਇਸ ਕਰਕੇ ਥੋੜ੍ਹਾ ਜਿਹਾ ਕੁ ਬੀਜ ਜ਼ਰੂਰ ਅਸੀਂ ਚਲੋ ਵੱਧ ਪਾਉਂਦੇ ਹਾਂ, ਕਿੱਲੇ ਦੇ ਮਗਰ 15-20 ਕਿਲੋ ਬੀਜ ਅਸੀਂ ਫਾਲਤੂ ਪਾ ਦਿੰਦੇ ਹਾਂ, ਕਿਉਂਕਿ ਡਾਕਰ ਆ, ਡਾਕਰ 'ਚ ਜਿਹੜਾ ਜਰਮੀਨੇਸ਼ਨ ਦੀ ਹੈ ਬੜੀ ਘੱਟ ਹੁੰਦੀ ਆ, ਪਰ ਸੁੱਕੇ ਵਾਲੀ ਕਣਕ ਜਿਹੜੀ ਆ ਉਹ ਬਿਲਕੁਲ ਕਾਮਯਾਬ ਹੈ, ਆਹ ਗਿੱਲੇ ਵਾਲੀ ਆ।